ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਤੂਰ, ਮਾਲਵਾ ਸੋਲਰ ਸਿਸਟਮ ਬਠਿੰਡਾ। ਅੱਜ ਅਸੀਂ ਪਹੁੰਚੇ ਹੋਏ ਸੀ ਲੰਬੀ ਦੇ ਪਿੰਡ ਸੇਮਾ ਖੇੜਾ 'ਚ। ਇੱਥੇ ਆਪਾਂ ਪੰਜ ਐਚ ਪੀ ਦਾ ਪੰਪ ਇੰਸਟਾਲ ਕੀਤਾ। ਰੀਨਿਊ ਰੀਨਿਊ ਦਾ ਪੈਨਲ ਲੱਗਿਆ ਹੋਇਆ ਪੰਜ ਸੌ ਪਚਾਸੀ ਵਾਟ ਦਾ, ਹੈਵੀ ਸਟੈਂਡ ਲੱਗਿਆ ਹੋਇਆ ਪੂਰਾ। ਤੁਸੀਂ ਸਟੈਂਡ ਦੇਖੋ, ਦਸ ਪੈਨਲ ਕਸੇ ਹੋਏ ਆ। ਸਟੈਂਡ ਦਾ ਕੋਈ ਝੋਲਾ ਹੈ ਨਹੀਂ ਬਾਲਾ, ਦਿਖਾਈ ਬੜਾ ਮਰਵਾ ਦੇ ਨਹੀਂਗਾ। ਤੇ ਜਿਹੜੇ ਬਾਈ ਦੇ ਚੱਲ ਰਿਹਾ ਪੰਪ, ਤੁਹਾਨੂੰ ਉਹਦੇ ਨਾਲ ਵੀ ਮਿਲਾਉਣੇ ਆ। ਇੱਥੇ ਆਪਾਂ ਇੱਕੋ ਦਿਨ ਛੇ ਪੰਪ ਇੰਸਟਾਲ ਕੀਤੇ ਹੋਏ ਆ। ਚਾਰ ਪੰਪ ਪੰਜ ਐਚ ਪੀ ਦੇ ਆ ਤੇ ਦੋ ਪੰਪ ਤਿੰਨ ਐਚ ਪੀ ਦੇ ਆ। ਸੋ ਬਾਈ, ਕਿੱਦਾਂ ਦਾ ਰਿਜ਼ਲਟ ਰਿਹਾ?
ਵਧੀਆ ਜੀ, ਪੂਰਾ ਪਾਣੀ ਜਾਂਦੇ ਆ।
ਤੁਹਾਡੇ ਛੇ ਪੰਪ ਬਾਈ, ਦੋ ਤੁਹਾਡੇ ਉਹਦੇ ਬਾਈ ਦੇ ਦੋ ਪੰਪ ਚੱਲ ਰਹੇ ਆ, ਇੱਕ ਤਿੰਨ ਐਚ ਪੀ ਦਾ ਤੇ ਇੱਕ ਪੰਜ ਐਚ ਪੀ ਦਾ। ਕਿਵੇਂ ਰਿਜ਼ਲਟ ਰਿਹਾ ਬਾਈ?
ਵਧੀਆ ਜੀ।
ਬਾਕੀ ਤੁਹਾਡੇ ਵੀ ਰਿਜ਼ਲਟ ਕਿੱਦਾਂ ਰਿਹਾ ਬਾਕੀ ਮੋਟਰਾਂ ਦਾ?
ਬਾਕੀ ਮੋਟਰਾਂ ਦਾ ਵੀ ਠੀਕ ਹੈ ਜੀ, ਅਸੀਂ ਉਹਨਾਂ ਨੂੰ ਦੇਖ ਕੇ ਅਸੀਂ ਲਵਾਇਆ।
ਸੋ ਬਹੁਤ ਵਧੀਆ ਰਿਜ਼ਲਟ ਮਿਲਿਆ ਬਾਈ ਵਰਗਿਆਂ ਨੂੰ। ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਮਾਲਵਾ ਸੋਲਰ ਬਠਿੰਡਾ ਨਾਲ, ਤੁਸੀਂ ਕਰ ਸਕਦੇ ਹੋ। ਚਾਰ ਇੰਚੀ ਪ੍ਰੈਸ਼ਰ ਪਾਣੀ ਹੈ, ਪੰਜ ਪਾਈਪਾਂ ਪਾਈਆਂ ਹੋਈਆਂ ਵੀ ਡਿਲੀਵਰੀ, ਛੇ ਪਾਈਪਾਂ ਦੇ ਦੇਖੋ ਚਾਰ ਇੰਚੀ ਪ੍ਰੈਸ਼ਰ ਆ ਰਿਹਾ।
ਠੀਕ ਹੈ ਜੀ।
ਸੱਠ ਫੁੱਟ ਡੂੰਘਾਈ ਤੇ ਮੋਟਰ ਚੱਲ ਰਹੀ ਹੈ, ਦਸ ਪੈਨਲ ਯੂਜ਼ ਕੀਤੇ ਗਏ। ਸੋ ਧੰਨਵਾਦ ਜੀ।